ਬਟਾਲਾ ਦੇ ਪਹਾੜੀ ਗੇਟ ਇਲਾਕੇ ਦੇ ਵਿੱਚ ਬਿਜਲੀ ਦਾ ਖੰਭਾ ਪੁੱਟ ਕੇ ਦੂਸਰੀ ਜਗ੍ਹਾ ਲਗਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਹੋਇਆ ਜੰਮ ਕੇ ਵਿਵਾਦ। ਤਿੱਖੀ ਬਹਿਸ ਦੌਰਾਨ ਨਾਅਰੇਬਾਜ਼ੀ ਵੀ ਹੋਈ ਤੇ ਦੋਨੇ ਧਿਰਾਂ ਲਗਾ ਰਹੀਆਂ ਨੇ ਇੱਕ ਦੂਜੇ ਤੇ ਇਲਜ਼ਾਮ। ਜਿੱਥੇ ਪਹਿਲਾਂ ਖੰਭਾ ਲੱਗਿਆ ਹੋਇਆ ਸੀ, ਉਹ ਸਬਜ਼ੀ ਦੀ ਦੁਕਾਨ ਨੇੜੇ ਲੱਗਿਆ ਹੋਇਆ ਸੀ, ਜਿਸ ਦੇ ਮਾਲਕ ਨੇ ਕਿਹਾ ਹੈ ਕਿ ਜੇਕਰ ਇਹ ਖੰਭਾ ਪੁੱਟਿਆ ਜਾਂਦਾ ਹੈ ਤਾਂ ਉਸ ਦੀ ਦੁਕਾਨ ਨੂੰ ਖਤਰਾ ਹੈ, ਕਿਉਂਕਿ ਉਸ ਦੀ ਦੁਕਾਨ ਦੇ ਦੂਸਰੇ ਪਾਸੇ ਵੱਡਾ ਟਰਾਂਸਫਾਰਮ ਬਿਜਲੀ ਦਾ ਲੱਗਿਆ ਹੋਇਆ ਹੈ ਤੇ ਜੇਕਰ ਤੇਜ਼ ਹਨੇਰੀ ਜਾਂ ਹਵਾ ਆਉਂਦੀ ਹੈ ਤਾਂ ਉਸ ਦੀ ਦੁਕਾਨ ਦੇ ਉੱਤੇ ਇਹ ਟਰਾਂਸਫਾਰਮ ਡਿੱਗ ਜਾਏਗਾ। ਨਾਲ ਹੀ ਸਬਜ਼ੀ ਦੀ ਦੁਕਾਨ ਦੇ ਮਾਲਕ ਰਾਜਕੁਮਾਰ ਨੇ ਕਿਹਾ ਕਿ ਸਾਡੀ ਕਿਸੇ ਨਾਲ ਲੜਾਈ ਨਹੀਂ, ਸਗੋਂ ਤਿੱਖੀ ਬਹਿਸ ਹੋਈ ਹੈ। ਸਾਡੇ ਨਾਲ ਨਾਜਾਇਜ਼ ਕੀਤੀ ਜਾ ਰਹੀ ਹੈ ਤੇ ਖੰਭਾ ਪੁੱਟ ਕੇ ਦੂਸਰੀ ਜਗ੍ਹਾ ਤੇ ਲਗਾਇਆ ਜਾ ਰਿਹਾ ਹੈ। ਦੂਸਰੇ ਪਾਸੇ ਕਰੀਬ ਦੋ ਫੁੱਟ ਦੀ ਦੂਰੀ ਤੇ ਹੀ ਇਹ ਖੰਭਾ ਲਗਾਇਆ ਜਾ ਰਿਹਾ ਹੈ। ਜਿਸ ਦੀ ਦੁਕਾਨ ਦੇ ਅੱਗੇ ਖੰਭਾ ਲੱਗ ਰਿਹਾ, ਉਸ ਦਾ ਕਹਿਣਾ ਸੀ ਕਿ ਸਾਡੇ ਵੱਲੋਂ ਕੋਈ ਰੁਕਾਵਟ ਨਹੀਂ ਪਾਈ ਜਾ ਰਹੀ, ਸਗੋਂ ਦੂਸਰੀ ਧਿਰ ਸਰਕਾਰੀ ਕੰਮ ਦੇ ਵਿੱਚ ਵਿਘਨ ਪਾ ਰਹੀ ਹੈ ਤੇ ਅਸੀਂ ਕਿਸੇ ਦੇ ਨਾਲ ਵੀ ਝਗੜਾ ਨਹੀਂ ਕੀਤਾ।
ਕਿਰਣਾ ਜੀ, ਕੀ ਡਿਸਪਿਊਟ ਕੀ ਹੈ?
ਡਿਸਪਿਊਟ ਇਹ ਹੈ ਜੇ ਗਲੀ ਦੇ ਵਿੱਚ ਖੰਭਾ ਲੱਗਾ ਸੀ, ਠੀਕ ਹੈ ਜੀ, ਇਹ ਤੇ ਇਹਨਾਂ ਨੇ ਇਹ ਬਿਜਲੀ ਮੁਲਾਜ਼ਮਾਂ ਤੇ ਕੇਸ ਕੀਤਾ ਸੀ। ਉਸ ਤੋਂ ਬਾਅਦ ਫਿਰ ਬਿਜਲੀ ਮੁਲਾਜ਼ਮਾਂ ਆਣ ਕੇ ਤੇ ਇਹਨਾਂ ਨੂੰ ਇੱਕ ਸਾਈਡ ਤੇ ਕਰ ਦਿੱਤਾ ਇਹਨਾਂ ਨੇ, ਜਿਹਦੇ ਕਰਕੇ ਜ਼ਿਆਦਾ ਮੁਸ਼ਕਲ ਆਈ। ਗਲੀ 'ਚ ਆਉਂਦੇ ਜਾਂਦੇ ਸਾਰਿਆਂ ਨੂੰ ਮੁਸ਼ਕਲ ਬਹੁਤ ਆਉਂਦੀ ਸੀ ਤੇ ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਕੰਮ ਕੀਤਾ। ਅਸੀਂ ਉਹਨਾਂ ਦੇ
ਖੰਭਾ ਪੁੱਟਿਆ ਜਾ ਰਿਹਾ ਕਿ ਲੱਗ ਰਿਹਾ ਵਾ?
ਖੰਭਾ ਪੁੱਟ ਕੇ ਤੇ ਦੂਸਰੀ ਥਾਂ ਤੇ ਲੱਗ ਰਿਹਾ ਵਾ, ਜਿਹੜਾ ਕਿ ਸੈਂਟਰ ਦੇ ਵਿੱਚ ਲੱਗਾ ਹੋਇਆ ਸੀ।
ਤੇ ਹਾਂ, ਪ੍ਰੋਬਲਮ ਕਿਹਨੂੰ ਆ?
ਪ੍ਰੋਗਰਾਮ ਸਾਰੀ ਗਲੀ ਨੂੰ, ਸਾਰੀ ਗਲੀ ਨੇ ਲਿਖ ਕੇ ਦਿੱਤਾ ਹੋਇਆ ਸੀ ਕਿ ਇਹ ਖੰਭਾ ਜਿਹੜਾ ਪੁੱਟਿਆ ਜਾਵੇ।
ਕੀ ਅੱਜ ਤੁਹਾਡੀ ਕਿਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ?
ਮੇਰੀ ਕਿਸੇ ਨਾਲ ਨਹੀਂ ਹੋਈ। ਇਹ ਜਿਹੜੇ ਬੰਦੇ ਆਏ ਸੀ ਸਰਕਾਰੀ ਮੁਲਾਜ਼ਮ, ਇਹ ਉਹਨਾਂ ਦੇ ਹੱਥੀਂ ਪਏ ਗਲ ਪੈਣ ਨੂੰ ਫਿਰਦੇ ਸੀ।
ਕੌਣ?
ਇਹ ਜਿਹੜੇ ਸਬਜ਼ੀ ਵਾਲੇ।
ਇਹ ਕੀ ਕੋਈ ਪਾਰਟੀ ਬਾਜੀ ਦੀ ਲੜਾਈ ਹੈ?
ਪਾਰਟੀ ਬਾਜੀ ਦੀ ਕੋਈ ਲੜਾਈ ਨਹੀਂ ਹੈਗੀ, ਇਹ ਜਿਹੜੀ ਵੀ ਹੈਗੀ ਹੈ ਸਿਰਫ ਖੰਭੇ ਦੀ ਹੈ।
ਨਹੀਂ, ਖੰਭਾ ਉਹ ਜੇ ਜਿੱਥੇ ਪਹਿਲਾਂ ਲੱਗਾ ਸੀ ਉੱਥੇ ਲੱਗਾ ਰਹਿੰਦਾ ਤਾਂ ਕੀ ਪ੍ਰੋਬਲਮ?
ਇਹਦੇ ਵਿੱਚ ਨਾ ਕੋਈ ਰਿਕਸ਼ਾ ਲੰਘ ਸਕਦਾ, ਨਾ ਕੋਈ ਗੱਡੀ ਲੰਘ ਸਕਦੀ ਹੈ।
ਹਾਂ
ਇਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਇਹ ਆਉਂਦੀ।
ਹਾਂ, ਹੁਣ ਸਾਈਡ ਤੇ ਲੱਗਦਾ ਪਿਆ।
ਹੁਣ ਸਾਈਡ ਤੇ ਲੱਗਦਾ ਪਿਆ। ਤੇ
ਹੁਣ ਕੀ ਉਹ ਉਹਨਾਂ ਨੂੰ ਕੀ ਪ੍ਰੋਬਲਮ?
ਉਹਨਾਂ ਨੂੰ ਇਹ ਪ੍ਰੋਬਲਮ ਸੀ, ਉਹ ਵਰਤਦੇ ਸੀ ਇਹ ਜਗ੍ਹਾ ਨੂੰ, ਉੱਥੇ ਸਬਜ਼ੀ ਖਿਲਾਰਦੇ ਸੀ, ਬਸ ਇਹ ਪ੍ਰੋਬਲਮ।
ਅੱਛਾ, ਤੇ ਹੁਣ ਫਿਰ ਆਪਸ ਚ ਤੂੰ ਤੂੰ ਮੈਂ ਮੈਂ ਕਿਹਦੀ ਕਿਹਦੀ ਹੋਈ?
ਇਹਨਾਂ ਨੇ ਮੁਲਾਜ਼ਮਾਂ ਦੇ ਅ, ਜਿਹੜੇ ਸਰਕਾਰੀ ਮੁਲਾਜ਼ਮ ਆਏ ਸੀ ਬਿਜਲੀ ਬੋਰਡ ਦੇ ਜਾਂ ਕਮੇਟੀ ਘਰ ਦੇ, ਇਹ ਉਹਨਾਂ ਦੇ ਗਲ ਪਏ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਰਾਜਪਾਲ ਜੀ।
ਰਾਜਪਾਲ ਜੀ, ਕੀ ਹੋਇਆ ਕੀ ਹੈ?
ਹੋਇਆ ਜੀ, ਮੈਂ ਦੋ ਹਜ਼ਾਰ ਬਾਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਬਿਜਲੀ ਬੋਰਡ ਦੇ ਖਿਲਾਫ ਕੇਸ ਕੀਤਾ ਸੀ, ਜਿਹਦੇ ਵਿੱਚ ਇੱਕ ਮਹੀਨਾ ਹੋਇਆ ਡਿਸੀਜਨ ਹੋਏ ਨੂੰ, ਤੇ ਉਹਦੇ ਵਿੱਚ ਵਿਮਲ ਜਿਹੜਾ ਐਸਡੀਓ ਹੈ, ਵਿਮਲ ਐਸਡੀਓ ਨੇ ਉੱਥੇ ਬਿਆਨ ਦਿੱਤਾ ਸੀ ਇਹ ਵੀ ਸਾਡੀ ਇਹਨੂੰ ਪੁੱਟਣ ਦੀ ਕੋਈ ਸਕੀਮ ਨਹੀਂ, ਕੋਈ ਪਾਲਿਸੀ ਨਹੀਂ, ਕੋਈ ਬਜਟ ਨਹੀਂ ਪਾਸ ਹੋਇਆ, ਨਾ ਹੀ ਮਹਿਕਮੇ ਨੂੰ ਹੀਰਾ ਲਾਲ ਪੁੱਤਰ ਰਤਨ ਲਾਲ ਨੇ ਕੋਈ ਐਪਲੀਕੇਸ਼ਨ ਦਿੱਤੀ ਹੈ। ਉਹਦੇ ਬੇਸ ਉੱਤੇ ਕੋਰਟ ਨੇ ਮੇਰਾ ਦਾਅਵਾ ਉਹ ਮੁਕਾਤਾ ਵੀ ਜਦੋਂ ਉਸ ਬੰਦੇ ਨੇ ਉਹਨਾਂ ਦਾ ਇਰਾਦਾ ਨਹੀਂ ਪੁੱਟਣ ਦਾ, ਕੋਈ ਐਪਲੀਕੇਸ਼ਨ ਹੀ ਨਹੀਂ ਆਈ, ਕੋਈ ਬਜਟ ਹੀ ਨਹੀਂ ਪਾਸ ਹੋਇਆ, ਕੋਈ ਸਕੀਮ ਨਹੀਂ, ਕੋਈ ਪ੍ਰੋਗਰਾਮ ਨਹੀਂ, ਤੇ ਉਹਨੇ ਪੁੱਟਣਾ ਹੀ ਨਹੀਂਗਾ। ਮੇਰਾ ਦਾਅਵਾ ਨੂੰ ਖਤਮ ਕਰਤਾ। ਨਾਲ ਹੀ ਬਿਜਲੀ ਬੋਰਡ ਨੂੰ ਉਹਨੇ ਹਦਾਇਤਾਂ ਦੇਤੀਆਂ ਇਹ ਕਿ ਜਦੋਂ ਤੁਸੀਂ ਖੰਭਾ ਪੁੱਟਣਾ ਹੈ, ਇਹਨਾਂ ਦੀ ਸੇਫਟੀ ਦਾ, ਇਹਨਾਂ ਦੀ ਸੇਫਟੀ ਜਿਹੜੀ ਆ ਲੱਗਾ ਦਾ ਉੱਤੇ ਉਹ ਟਰਾਂਸਫਾਰਮਰ ਲੱਗਾ ਦਾ, ਇਹਦੀ ਜਿਹੜੀ ਸੇਫਟੀ, ਇਹਨਾਂ ਨੂੰ ਸੇਫ ਰੱਖਿਆ ਜਾਵੇ, ਇਹ ਉਸ ਜਗ੍ਹਾ ਤੇ ਲਾਇਆ ਜਾਵੇ ਜਿੱਥੇ ਜਿਹੜੇ ਕਾਨੂੰਨ ਦੇ ਮੁਤਾਬਕ, ਬਿਜਲੀ ਬੋਰਡ ਦੇ ਕਾਨੂੰਨ ਦੇ ਮੁਤਾਬਕ ਜਿਹੜੇ ਨੋਰਮਸ ਨੇ, ਜਿਹੜੇ ਅਸੂਲ ਨੇ, ਜਿਹੜੇ ਉਹਨੂੰ ਖਿੱਚ ਕੇ ਰੱਖਦੇ ਨੇ ਜਿੰਨੀ ਸਟੇ ਦੇ ਮੁਤਾਬਕ।
ਅੱਜ ਕਲੈਸ਼ ਕੀ ਹੋਇਆ?
ਅੱਜ ਕਲੈਸ਼ ਇਹ ਹੋਇਆ ਹੈ ਕਿ ਉਸ ਮੇਰੀ ਅਜੇ ਇੱਕ ਮਹੀਨਾ ਪਈ ਉਹਦੀ ਅਪੀਲ ਕਰਨ ਦੀ, ਉਸ ਆਰਡਰ ਨੂੰ ਉਸ ਆਰਡਰ ਨੂੰ ਅਪੀਲ ਕਰਨ ਦਾ ਮੇਰਾ ਇੱਕ ਮਹੀਨਾ ਅਜੇ ਟਾਈਮ ਪਿਆ ਦਾ। ਮੈਂ ਉਹਨਾਂ ਨੂੰ ਅਪੀਲ ਕਰਨ ਦਾ ਦੱਸਿਆ ਹੈ ਕਿ ਯਾਰ ਮੇਰੇ- ਮੇਰੇ ਤੇ ਅਪੀਲ ਕਰਨ ਦਾ ਇੱਕ ਮਹੀਨਾ ਪਿਆ ਟਾਈਮ, ਅੱਜ ਨਾ ਕਰੋ, ਮੈਨੂੰ ਨੋਟਿਸ ਦਿਓ। ਪਰ ਬਿਜਲੀ ਮਹਿਕਮਾ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹ ਕਹਿੰਦਾ ਇਹ ਜਿਹੜਾ ਨੋਟਿਸ ਤੁਹਾਨੂੰ ਕਹਿਣਾ ਪਿਆ, ਅਸੀਂ ਤੈਨੂੰ ਨੋਟਿਸ ਕਾਹਦਾ ਦਈਏ? ਅਸੀਂ ਤੁਹਾਨੂੰ ਜਿਹੜਾ ਮਹਿਕਮੇ ਦੇ ਖਿਲਾਫ ਤੁਸੀਂ ਅਪੀਲ ਕਰਨੀ ਹੈ, ਇਹ ਅਪੀਲ ਤੁਹਾਡੀ ਬਣਦੀ ਨਹੀਂ ਗੀ। ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਤਿਆਰ। ਮੇਰੇ ਨਾਲ ਜਿਹੜਾ ਨੀਗਾ ਇਹ ਖੰਭੇ ਦੀ ਪੁੱਟਣ ਵਾਸਤੇ ਧੱਕਾ ਹੋਇਆ ਹੈ।
ਕੀ ਕਲੈਸ਼ ਕੀ ਹੋਇਆ? ਲੜਾਈ ਕਿਹਦੇ ਨਾਲ ਹੋਈ?
ਲੜਾਈ ਮੇਰੀ ਕਿਸੇ ਨਾਲ ਨਹੀਂ ਹੋਈ, ਮੂੰਹ ਨਾਲ ਹੀ ਗੱਲ ਹੋਈ ਏ। ਬਿਜਲੀ ਮਹਿਕਮੇ ਨੂੰ ਮੈਂ ਸਮਝਾਉਣਾ ਵਾਂ, ਉਹ ਸਮਝਦੇ ਨਹੀਂ ਹੈਗੇ। ਉਹ ਕਹਿੰਦਾ ਸੀ ਖੰਭਾ ਪੁੱਟ ਕੇ ਤੇਰੀ।
ਇੰਨੇ ਬੰਦੇ ਕਿਉਂ ਇਕੱਠੇ ਹੋਏ?
ਇੰਨੇ ਬੰਦੇ ਇਸ ਕਰਕੇ ਇਕੱਠੇ ਹੋਏ ਨੇ, ਜਿਹੜੇ ਉਹਨਾਂ ਦੇ ਬੰਦੇ ਨੇ ਉਹਨਾਂ ਨੇ ਸੱਦ ਲਏ, ਜਿਹੜੇ ਮੇਰੇ ਵਾਲੇ ਬੰਦੇ ਸੀ। ਮੈਂ ਆਪਣੇ ਤੇ ਮੈਨੂੰ ਕੋਈ ਸੱਟ ਹੀ ਨਾ ਮਾਰ ਜਾਏ, ਇਹ ਮੇਰੇ ਤੇ ਆਪਣੇ ਹੈ।
ਜੇ ਇੱਥੋਂ ਖੰਭਾ ਪੁੱਟਿਆ ਜਾਏ, ਤੁਹਾਨੂੰ ਕੀ ਦਿੱਕਤ ਆ?
ਮੈਨੂੰ ਇਹ ਇਤਰਾਜ਼ ਹੈ, ਮੇਰੀ ਸੇਫਟੀ ਘਟਦੀ ਹੈ। ਇਹ ਇੱਧਰ ਵੇਖੋ, ਇਹ ਚੈਨਲ ਟੁੱਟ ਗਿਆ ਦਾ, ਮਾਂ ਤਾਂ ਨੂੰ ਮਾਰੋ ਜਰਾ। ਇਹ ਗੋਲ ਪੋਲ ਦੇ ਨਾਲ ਇਹਨੂੰ ਬੱਧਾ ਦਾ ਸੀ ਇਸ ਟਰਾਂਸਫਾਰਮਰ ਨੂੰ, ਇਹਦੇ ਨਾਲ ਇਹ ਪਰਾਂ ਨੂੰ ਹਟ ਗਿਆ। ਜਿਹੜਾ ਟਰਾਂਸਫਾਰਮਰ ਇਹਦਾ ਝੁਕਾਅ ਬਾਹਰ ਨੂੰ ਹੈ। ਇਹ ਹਨੇਰੀ ਆਏਗੀ, ਤੂਫਾਨ ਆਏਗਾ, ਲੋਕਾਂ ਦੀ ਸੇਫਟੀ ਘਟਦੀ ਹੈ। ਇਹ ਸਾਹਮਣੇ ਘਰ ਵਾਲੇ ਪਾਸੇ ਡਿੱਗ ਸਕਦਾ, ਮੇਰੇ ਪਾਸੇ ਡਿੱਗ ਸਕਦਾ। ਜਿਹੜੀ ਇੱਥੇ ਸਰਕਲ ਰੋਡ ਤੇ ਲੋਕ ਲੰਘਦੇ ਨੇ, ਹਜ਼ਾਰਾਂ ਲੋਕ ਲੰਘਦੇ ਨੇ, ਕਿਸੇ ਟਾਈਮ ਵੀ ਇਹਦਾ ਨੁਕਸਾਨ ਲੋਕਾਂ ਨੂੰ ਹੋਏਗਾ।
ਜਿਹੜਾ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਸਰਕਾਰੀ ਅਫਸਰਾਂ ਨਾਲ ਬਦਸਲੂਕੀ ਕੀਤੀ ਗਈ।
ਬਿਲਕੁਲ ਗਲਤ ਗਲਤ ਹੈ। ਮੈਂ ਪੜ੍ਹਿਆ ਲਿਖਿਆ ਹੈਗਾ ਵਾਂ, ਮੇਰਾ ਮੁੰਡਾ ਸੀ ਏ, ਮੈਂ ਵਕੀਲ ਹਾਂ। ਮੈਂ ਉਹਨਾਂ ਨਾਲ ਮੈਡਮ ਨਾਲ ਗੱਲ ਕੀਤੀ ਏ, ਜਿਹੜਾ ਮਰਜ਼ੀ ਕੋਈ ਆਇਆ, ਮੈਂ ਬਹੁਤ ਵਧੀਆ ਅੰਗਰੇਜ਼ੀ 'ਚ ਗੱਲ ਕੀਤੀ ਏ। ਠੀਕ ਗੱਲ ਹੈ, ਜਿਹੜਾ ਬੰਦਾ ਅੰਗਰੇਜ਼ੀ ਜਾਣਦਾ ਉਹ ਕਿਸੇ ਦੇ ਨਾਲ ਬਦਤਮੀਜ਼ੀ ਨਾਲ ਪੇਸ਼ ਨਹੀਂ ਹੁੰਦਾ। We are advocate, my son has been a C A. How can I talk with the others without manners?
India Crime News, जुल्म के खिलाफ जंग। आप देख रहे हैं India Crime News.